ਬਹੁਤ ਬਹੁਤ ਧੰਨਵਾਦ ਸਾਰੇ ਦਾਨੀ ਸੱਜਣਾਂ ਦਾ। ਲਓ ਪੈਂਦੀ ਰੇਡ, ਚਾਂਦੀ ਦੀ ਚੈਨੀ ਨਾਲ ਕੀਤਾ ਜਾਊ, ਪਰ ਕੋਟੜੇ ਪੈਣ ਵਾਲੀ
ਸਾਰੇ ਦਾਨੀ ਸੱਜਣਾਂ ਦਾ। ਲਓ ਪੈਂਦੀ ਰੇਡ, ਆਓ ਪੀਤੂ ਕੋਟੜਾ
ਪੁੱਜ ਗਿਆ, ਕਹਿੰਦਾ ਵੀ ਦੂਰ ਬਹੁਤ ਪੈਂਦਾ। ਲਓ ਸਾਹਮਣੇ ਬਾਟਾਂ ਦੂਰ।
ਕੋਟੜਾ ਪੈਂਦਾ ਪੀਤੂ ਦਾ, ਆਓ ਪੈਂਦੀ ਰੇਡ, ਫੈਨ ਫਾਲੋਇੰਗ ਵਧੀਆ, ਫੇਸਬੁੱਕ ਤੇ ਇੰਸਟਾਗ੍ਰਾਮ ਤੇ ਕਹਿੰਦੇ ਚੜ੍ਹਦਾ। ਬਹੁਤ ਬਹੁਤ ਧੰਨਵਾਦ ਸਾਰੇ ਦਾਨੀ ਸੱਜਣਾਂ ਦਾ। ਲਓ ਪੈਂਦੀ ਰੇਡ, ਆਓ ਪੀਤੂ ਕੋਟੜਾ ਉਧਰਲੇ ਪਾਸੇ, ਟੱਕਰ ਬਰੋਬਰ ਦੀ, ਆਓ ਟੱਕਰ ਬਰੋਬਰ ਦੀ, ਕਬੱਡੀ, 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 ਜੱਫਾ, ਓਏ ਜੱਫਾ ਕਿਵੇਂ ਲੱਗਾ ਮੋਹਰ ਸਿੰਘ? ਅਭੀ ਕਾਲਿਆ, ਐਨ ਕਹਿੰਦੇ ਮੈਦਾਨ ਪੂਰਾ ਭਰਿਆ ਭਰਿਆ ਪਿਆ।
ਆਓ ਸਾਹਮਣੇ ਕਹਿੰਦੇ ਚਰਚੇ ਕਰਵਾਉਂਦੇ ਆ। ਉਧਰ 29 ਸਤੰਬਰ ਨੂੰ ਕਹਿੰਦੇ ਸਭਾਉਂ ਦੇ ਵਿੱਚ ਅੱਠ ਕਲੱਬ ਕਹਿੰਦੇ ਲੜਕੀਆਂ ਦੇ ਖੇਡਣਗੇ ਵੀਰੋ।
ਆਓ ਚਾਂਦੀ ਦੀ ਚੈਨੀ ਨਾਲ ਕੀਤਾ ਜਾਊ, ਪਰ ਕੋਟੜੇ ਪੈਣ ਵਾਲੀ ਪੀਤੂ ਦੇ ਵਿੱਚ, ਆਓ ਖੇਡ ਦੇ ਮੈਦਾਨ ਦੇ ਵਿੱਚ, ਆਓ ਬੱਲੇ, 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 ਇਹ ਜੱਫਾ ਲੱਗ ਗਿਆ, ਤਾੜੀਆਂ ਜ਼ੋਰਦਾਰ ਵੱਜਣਗੀਆਂ, ਆਓ ਤਾੜੀਆਂ ਜ਼ੋਰਦਾਰ ਵੱਜਣਗੀਆਂ।
ਲੈ ਵੀ ਬਾਈ, ਜੇ ਤੇ ਪੀਤੂ ਕੋਟੜੇ ਦੀ ਸੱਚੇ ਦਿਲੋਂ ਖੇਡ ਵਧੀਆ ਲੱਗੀ ਆ, ਇੱਕ ਵੱਡੀ ਸਾਰੀ ਤਾੜੀ ਮਾਰ ਦਿਓ, ਆਪਣੇ ਇਲਾਕੇ ਦਾ ਮਾਣ ਹੈ। ਲਓ ਸਾਹਮਣੇ ਪੀਤੂ ਕੋਟੜੇ ਨੇ ਕਹਿੰਦੇ ਗੱਲ ਲਾ ਦਿੱਤੀ ਹੈ ਟਿਕਾਣੇ ਜਿਹੜੇ
ਤਿਆਰ ਹੈ। ਉਧਰਲੇ ਪਾਸੇ ਦੇਖਾਂਗੇ। ਬਹੁਤ ਬਹੁਤ ਧੰਨਵਾਦ ਆ ਸਾਰੇ ਦਾਨੀ ਸੱਜਣਾਂ ਦਾ। ਲਓ ਪੈਂਦੀ ਰੇਡ, ਆਓ ਪੀਤੂ ਕੋਟੜਾ ਉਧਰਲੇ ਪਾਸੇ, ਟੱਕਰ ਬਰੋਬਰ ਦੀ, ਆਓ ਟੱਕਰ ਬਰੋਬਰ ਦੀ, ਕਬੱਡੀ, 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 ਜੱਫਾ।
ਪੁੱਜ ਗਿਆ, ਕਹਿੰਦਾ ਵੀ ਦੂਰ ਬਹੁਤ ਪੈਂਦਾ। ਲਓ ਸਾਹਮਣੇ ਬਾਟਾਂ ਦੂਰ ਦੀਆਂ, ਪਰ ਦੂਜੇ ਪਾਸੇ ਪੀਤੂ ਕੋਟੜਾ ਲਾ ਪਾਊ ਜੱਫਾ। ਜਿਹੜੇ ਜਿਹੜੇ ਪੀਤੂ ਨੂੰ ਪਿਆਰ ਕਰਦੇ ਆ, ਤਾੜੀ ਤੇ ਮਾਰ ਦੋ।
ਆਓ ਤਾੜੀਆਂ ਵੱਜ ਗਈਆਂ, ਤਾੜੀਆਂ ਵੱਜ ਗਈਆਂ, ਧਰਤੀ ਕਹਿੰਦੇ ਮੋਹਰ ਸਿੰਘ ਵਾਲੇ ਪਿੰਡ ਦੀ ਹੈ।
ਤੇ ਫੌਜੀ ਪੈਂਦੀਆਂ ਰਹਿਣਗੀਆਂ। ਉਧਰਲੇ ਪਾਸੇ ਆਹ ਕੋਟੜਾ ਪੈਂਦਾ ਪੀਤੂ ਦਾ, ਆਹ ਪੈਂਦੀ ਰੇਡ, ਇਹ ਬੱਲੇ, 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 ਬੱਲੇ। ਭਾਈ ਦੇਖ, ਵਧੀਆ ਲੱਗੀ ਗੋਲੀ, ਤਾੜੀ ਮਾਰ ਦੇ ਕੁੜੀ ਦੇ।
ਲਓ ਸਾਹਮਣੇ ਕੋਟੜਾ ਦਾ ਪੈਂਦਾ, 100 ਦਾ ਜੱਫਾ ਲੱਗ ਗਿਆ। ਪੰਮੇ ਖਾਲੇ ਵੱਲੋਂ ਕਹਿੰਦੇ 100 ਆ ਗਿਆ ਪੀਤੂ ਦੇ ਲਈ। ਲਓ ਸਾਹਮਣੇ ਕਹਿੰਦੇ ਗੱਲ ਟਿਕਾਣੇ ਲਾ ਦਿੱਤੀ ਆਪਣੇ ਮਿੱਤਰੋ। ਲਓ ਪੀਤੂ ਕੋਟੜੇ ਦਾ ਕਹਿੰਦੇ ਨਾਂ ਚੱਲਦਾ। ਆਹ ਇਲਾਕੇ ਦੇ ਵਿੱਚ ਫੈਨ ਫਾਲੋਇੰਗ ਵਧੀਆ, ਫੇਸਬੁੱਕ ਤੇ ਇੰਸਟਾਗ੍ਰਾਮ ਤੇ ਕਹਿੰਦੇ ਚੜ੍ਹਦਾ ਚੜ੍ਹਾਈ।
ਪਿੰਡ ਦੇ ਵਿੱਚ ਜਦੋਂ ਵੀ ਖੇਡ ਮੇਲਾ ਹੋਵੇਗਾ ਤੇ ਪੀਤੂ ਕੋਟੜੇ ਦਾ ਸਨਮਾਨ ਸਾਡਾ ਜਸ਼ਨ ਬਾਈ ਕਹਿੰਦਾ 4 ਤੋਲਿਆਂ ਦੀ ਚੈਨੀ ਦੇ ਨਾਲ ਕੀਤਾ ਜਾਵੇਗਾ, ਚਾਂਦੀ ਦੀ ਚੈਨੀ ਦੇ ਨਾਲ ਵੱਡਾ ਮਾਨ ਸਨਮਾਨ ਕੀਤਾ ਜਾਵੇਗਾ।
ਖਿਆਲਾ ਕਹਿੰਦਾ ਵੀ ਸਭਾਉਂ ਦੇ ਮੇਲੇ ਤੇ ਪੀਤੂ ਕੋਟੜੇ ਦਾ ਆਪਾਂ 5 ਫੁੱਟੇ ਕੱਪ ਦੇ ਨਾਲ ਮਾਨ ਸਨਮਾਨ ਕਰਨਾ ਹੈ। ਖਾਨਪੁਰ ਸਲੀਮ ਖਾਨ, ਉਹ ਕਹਿੰਦਾ ਵੀ ਜਦੋਂ ਭੀਖੀ ਮੇਲਾ ਹੋਇਆ, ਪੀਤੂ ਕੋਟੜੇ ਦਾ ਸਨਮਾਨ ਮੇਰੇ ਵੱਲੋਂ ਵੱਡੇ ਕੱਪ ਨਾਲ। ਤਾੜੀਆਂ ਮਾਰ ਦਿਓ ਜ਼ੋਰਦਾਰ।